ਅੱਜ ਪਾਰਲੀਮੈਂਟਰੀ ਇਲੈਕਸ਼ਨਸ 2024 ਦੀ ਤਿਆਰੀਆਂ ਦੀ ਇੱਕ ਸਮੀਖਿਆ ਕਰਨ ਲਈ ਇੱਕ ਕਾਜਕਾਰੀ ਮੀਟਿੰਗ ਰੱਖੀ ਗਈ ਸੀ ਜਿਸ ਦੇ ਵਿੱਚ ਕਮਿਸ਼ਨਰ ਜਲੰਧਰ ਡੀਆਈਜੀ ਜਲੰਧਰ ਰੇਂਜ ਅਤੇ ਜਲੰਧਰ ਰੇਂਜ ਦੇ ਤਿੰਨੇ ਐਸਐਸਪੀਸ ਹੁਸ਼ਿਆਰਪੁਰ ਕਪੂਰਥਲਾ ਅਤੇ ਜਲੰਧਰ ਰੂਰਲ ਇਸ ਦੇ ਵਿੱਚ ਸ਼ਾਮਲ ਹੋਏ ਇਸ ਮੀਟਿੰਗ ਦੇ ਦੌਰਾਨ ਅਸੀਂ ਜਿਹੜੀ ਚੋਣ ਦੇ ਮੁਤਲਕਾ ਸਾਡੀ ਤਿਆਰੀਆਂ ਹੈ ਉਸ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਤਫਸੀਲ ਨਾਲ ਉਸ ਦਾ ਇੰਟਰੋਸਪੈਕਸ਼ਨ ਕੀਤਾ ਫੋਰਸ ਦੀ ਜਿੰਨੀ ਡਿਪਲੋਇਮੈਂਟ ਹੈ ਉਸ ਦੇ ਬਾਰੇ ਵਿਚਾਰ ਕੀਤਾ ਗਿਆ ਔਰ ਜਿਹੜੇ ਅਸੀਂ ਪ੍ਰੀਕਾਸ਼ਨਸ ਲੈ ਰਹੇ ਹਾਂ ਇਲੈਕਸ਼ਨ ਨੂੰ ਮੱਦੇ ਨਜ਼ਰ ਰੱਖਦੇ ਹੋਏ ਉਸ ਦੇ ਬਾਰੇ ਗੱਲਬਾਤ ਕੀਤੀ ਗਈ ਇਸ ਤੋਂ ਇਲਾਵਾ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਗਾਈਡਲਾਈਨਸ ਜਾਰੀਆਂ ਹੋਈਆਂ ਮਾਡਲ ਕੋਡ ਆਫ ਕੰਡਕਟ ਦੀ ਵੀ ਔਰ ਜਿਹੜੀ ਇਲੈਕਸ਼ਨਸ ਤੋਂ ਪਹਿਲਾਂ ਹਦਾਇਤਾਂ ਜਾਰੀਆਂ ਹੋਈਆਂ ਉਸ ਦੇ ਬਾਅਦ ਵਿਚਾਰ ਵਟਾਂਦਰਾ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ ਸਮੱਗਲਰਸ ਜਿਹੜੇ ਸਾਡੇ ਬੂਟਲੈਗਰਸ ਹੈਗੇ ਸ਼ਰਾਬ ਵੇਚਣ ਵਾਲੇ ਔਰ ਐਂਟੀ-ਸੋਸ਼ਲ 엘ਮੈਂਟਸ ਦੇ ਖਿਲਾਫ ਇੱਕ ਸਾਡਾ ਆਪਰੇਸ਼ਨ ਚੱਲ ਰਿਹਾ ਹੈ ਤਾਂ ਕਿ ਜਿਹੜੇ ਹਾਂ ਵਾਲੀਆਂ ਚੋਣਾਂ ਨੇ ਉਹ ਪੀਸਫੁਲੀ ਖਤਮ ਹੋ ਸਕਣ ਪੰਜਾਬ ਦੇ ਵਿੱਚ ਟੋਟਲ 14547 ਪੋਲਿੰਗ ਲੋਕੇਸ਼ਨਸ ਹੈ ਪੋਲਿੰਗ ਸਟੇਸ਼ਨਸ ਹੈ ਜਿਸ ਦੇ ਵਿੱਚੋਂ 3103 ਸੈਂਸਿਟਿਵ ਲੋਕੇਸ਼ਨਸ ਹੈ ਪੰਜਾਬ ਨੂੰ ਇਸ ਚੌਣ ਨੂੰ ਕਰਾਣ ਲਈ ਸਾਨੂੰ 250 ਕੰਪਨੀ ਪੈਰਾਮਿਲਿਟਰੀ ਫੋਰਸਸ ਦੀ ਵੀ ਆ ਰਹੀ ਹੈ ਜਿਨ੍ਹਾਂ ਵਿੱਚੋਂ 25 ਕੰਪਨੀ ਆਲਰੇਡੀ ਪੰਜਾਬ 'ਚ ਡਿਪਲੋਇਡ ਨੇ ਇਸ ਫਿਲ੍ਹੇ ਔਰ ਦੋ ਦਿਨ ਦੇ ਵਿੱਚ ਹੋਰ ਕੰਪਨੀਆਂ ਆ ਜਾਣਗੀਆਂ ਸੋ ਜਿੰਨੇ ਸਾਡੇ ਸੰਵੇਦਨਸ਼ੀਲ ਇਲਾਕੇ ਹੈ ਜਿੱਥੇ ਕ੍ਰਿਟੀਕਲ ਇਲਾਕੇ ਹੈਗੇ ਉਹਨਾਂ ਸਾਰਿਆਂ ਦੇ ਵਿੱਚ ਪੈਰਾਮਿਲਿਟਰੀ ਫੋਰਸਸ ਲਗਾਈਆਂ ਜਾਣਗੀਆਂ ਇਸ ਤੋਂ ਇਲਾਵਾ ਜਿਹੜੀ ਸਾਡੇ ਫਲਾਈਂਗ ਸਕਵਾਡਸ ਹੈ ਜਿਹੜੇ ਸਟੈਟਿਕ ਨਾਕੇ ਹਨ ਉਹ ਵੀ ਅਸੀਂ ਲਗਾਏ ਹਨ ਔਰ ਪੰਜਾਬ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਪੈਸਾ ਡਰੱਗਸ ਹੋਰ ਆਬਜੈਕਟਸ ਨੇਬਲ ਮਟੀਰੀਅਲ ਰਿਕਵਰ ਹੋ ਚੁੱਕਿਆ ਹੈ ਸਾਡੇ ਪੰਜਾਬ ਦੇ ਨਾਲ ਲੱਗਦੇ ਜਿਹੜੇ ਪੰਜ ਸੂਬੇ ਆ ਜੰਮੂ ਕਸ਼ਮੀਰ ਹਿਮਾਚਲ ਹਰਿਆਣਾ ਚੰਡੀਗੜ੍ਹ ਔਰ ਰਾਜਸਥਾਨ ਉਹਨਾਂ ਦੇ ਨਾਲ ਜਿਹੜੀ ਸਾਡੀ ਸੀਮਾ ਲੱਗਦੀ ਹੈ ਉਹਦੇ ਵਿੱਚ 220 ਨਾਕੇ ਪਲਾਨ ਕੀਤੇ ਗਏ ਹਨ ਜਿਹੜੇ ਡੀ ਮਾਈਨਸ 48 ਤੋਂ ਆਪਰੇਸ਼ਨਲ ਹੋ ਜਾਣਗੇ ਸਾਡੇ ਜਿਹੜੇ ਸੀਮਾ ਵਰਤੀ ਜ਼ਿਲ੍ਹਿਆਂ ਦੇ ਐਸਐਸਪੀਜ਼ ਹੈ ਉਹਨਾਂ ਦੀ ਮੀਟਿੰਗ ਵੀ ਉਹਨਾਂ ਦੇ ਕਾਊਂਟਰਪਾਰਟਸ ਨਾਲ ਹੋ ਗਈ ਹੈ ਤਾਂ ਕਿ ਦੋਵੇਂ ਪਾਸਿਓਂ ਸੁਰੱਖਿਆ ਦੇ ਪੂਰੇ ਪੱਖਤਾ ਪ੍ਰਬੰਧ ਕੀਤੇ ਜਾ ਸਕਣ ਸੋ ਅੱਜ ਬੇਸਿਕਲੀ ਅਸੀਂ ਜਿਹੜੇ ਆਉਣ ਵਾਲੀਆਂ ਚੋਣਾਂ ਹੈ ਉਸ ਦੇ ਸੰਬੰਧ ਵਿੱਚ ਇਹ ਮੀਟਿੰਗ ਕੀਤੀ ਔਰ ਜਿਹੜੇ ਸਟੈਪਸ ਲਏ ਜਾ ਰਹੇ ਆ ਉਸ ਦੀ ਸਮੀਖਿਆ ਕੀਤੀ ਔਰ ਜਿਹੜੇ ਸਟੈਪਸ ਲੈ ਜਾਣ ਵਾਲੇ ਆ ਕੋਸਤੇ ਬਾਰੇ ਵੀ ਚਾਰਟ ਦੱਤਾ ਸੀ ਸ਼ਮਦਰ ਜੀ ਪੰਜਾਬ ਦੀ ਬੜੀ ਮਿੱਟੀ ਕੀਤੀ ਹੈ ਫਰਿਆਦ ਅਧਿਕਾਰੀ ਜਲੰਧਰ ਦੇ ਵੀ ਥੋੜਾ ਜਿਹਾ ਤੁਹਾਨੂੰ ਡਾਟਾ ਦਿੱਤਾ ਉਹ ਜਲੰਧਰ ਚ ਕਿੰਨੇ ਸਮੇਂ ਦਾ ਸੀ ਆਪਾਂ ਕਿ ਲੇਕੇ ਚੁਣੇ ਕਿਤੇ ਉਹ ਮੈਂ ਹੁਣ ਤੁਹਾਡੇ ਨਾਲ ਸ਼ੇਅਰ ਕਰ ਲੈਣਾ ਤੇ ਜਲੰਧਰ ਸਪੈਸੀਫਿਕ ਮੈਂ ਤੁਹਾਨੂੰ ਦੱਸਿਆ ਨਾ ਮੇਰੇ ਕੋਲ ਸਟੇਟ ਦੇ ਡਾਟਾ ਹੈਗੇ ਜੇ ਜਲੰਧਰ ਦੀ ਹੈ ਨਾ ਜਲੰਧਰ ਦੀ ਛੋੜੀ ਦੇ ਜਲੰਧਰ ਦਾ ਥੋੜਾ ਜਿਹਾ ਹੋਰ ਡਾਟਾ ਮਿਲ ਜਾਣਾ ਤੇ ਲੱਕੀ ਮੈਂ ਹੁਣੀ ਤੁਹਾਨੂੰ ਦੇ ਦਿੰਦਾ 109 ਬੰਨ ਰਲ ਹੁਣੀ ਤੁਹਾਨੂੰ ਜਲੰਧਰ ਦਾ ਦੇ ਦੇਣਾ ਦੇ ਦੇਣੀ ਹੈ ਹੋਰ ਦੱਸੋ ਐਨੀ ਕੁਐਸਚਨਸ ਸਰ ਸਰ ਇਲੈਕਸ਼ਨਸ ਹੋ ਰਹੇ ਨੇ ਜਿਵੇਂ ਪੰਜਾਬ ਭਾਜਪਾ ਦੇ ਰੈਂਕ ਨੰਬਰ 4 ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਸ ਦਾ ਉਹ ਤੋਂ ਸੀਟਰ ਵਿੱਚ ਲੱਗਦਾ ਆਲਰੇਡੀ ਟੌਪਿਕ ਕਿ ਹਾਈਐਸਟ ਅਮਾਉਂਟ ਸੀਸ ਉਹਦੀ ਕੁਝ ਡਿਟੇਲਸ ਕੀ ਸਭ ਤੋਂ ਜਿਹੜਾ ਸੀਜ਼ਰ ਜਿਹੜਾ ਸੀਗਾ ਸਭ ਤੋਂ ਜ਼ਿਆਦਾ ਕਿਹੜਾ ਸੀ ਕੋਈ ਐਂਟੀ ਸੈਲਫ ਸੋਸ਼ਲ ਐਲੀਮੈਂਟ ਜਾਂ ਕੋਈ ਗੈਪ ਮੇਬੀ ਦੈਟ ਡਰਗ ਕੇਸ ਦੇ ਵਿੱਚ ਆਪਣੀ ਮੈਂ ਮੈਂ ਐਕਚੁਅਲੀ ਮੋਸਟ ਆਫ ਦੀ ਸੀਜ਼ਰਸ ਆਰ ਮੇਡ ਫਰਮ ਪੀਪਲ ਹੂ ਆਰ ਕੈਰੀਇੰਗ ਲਾਰਜ ਅਮਾਉਂਟ ਵਿਚ ਇਜ਼ ਨਾਟ ਪਰਮਿਸਿਬਲ ਡਿਊਰਿੰਗ ਇਲੈਕਸ਼ਨ ਰਾਈਟ ਸੋ ਆਫਟਰ ਦਿਸ ਇਜ਼ ਸੀਜ਼ਡ It is handed over to Income Tax Department for further investigation. Okay. If we could know what was the total amount seized in Jalandhar? I will just share with you. I have the details. And for particularly Jalandhar, we will give you the figures I have for the entire state. And we have also uh, deposited about 93% uh, weapons in the entire state. And uh, we have constituted committees to review the deposit for the remaining 7-8% uh, left.

एन डी पी एस द रिकवरी हुई है दिस इज ऑल कमिंग फ्रॉम अदर स्टेट्स लाइक यूपी झारखंड झारखंड ऑलसो भी गुजरात सो इन स्टेटा तो भी ये नशा आ रहा है बट जो मेन कंसर्न है दैट इज द नारकोटिक्स कमिंग फ्रॉम अक्रॉस द बॉर्डर जड़ा हीरोइन आ रही है दैट इज अ कॉज ऑफ कंसर्न बिकॉज ए देर इज अ क्लियर कट नेक्सिस बिटवीन स्मगलरस एंड terrorist or the anti social elements so oh sanu bada oh bada khatra hai kyunki je de oh payload ida vi bhej sakde hor vi cheezan da payload aa sakda so is karke asi border de vich apna patrolling intensify kiiti hai bsf de naal sadi regular meetings jede inna de frontier officers de hai plus jede sade 7 zile hai jinna de naal pakistan da border lagda hai ਉਹਨਾਂ ਦੀ ਰੈਗੂਲਰ ਮੀਟਿੰਗਸ ਉਹਨਾਂ ਦੇ ਕਮਾਂਡੈਂਟਸ ਡੀਆਈਜੀਸ ਨਾਲ ਹੁੰਦੀਆਂ ਰਹਿੰਦੀਆਂ ਐਂਡ ਵੀ ਕੀਪ ਐਕਸਚੇਂਜਿੰਗ ਨੋਟਸ ਇਥੇ ਕਦੇ ਕਮੀ ਨਹੀਂ ਰਹੀ ਤੇ ਲਗਾਤਾਰ ਗ੍ਰੈਸ ਕਦੇ ਡੇਲ ਲੈਵਲ ਤੇ ਭੇਜਿਆ ਜਮੰਦਰ ਪੁਲਿਸ ਨੇ ਵੀ ਪਿਛਲੇ 10-15 ਵਿੱਚ ਬੜੀ ਵੱਡੀ ਚੋਰੀ ਭਈ ਹੋਈ ਹੈ ਇਹ ਸਾਰੇ ਚੋਣਾਂਵਾਂ ਛੱਡ ਕੇ ਦੇਖੀ ਜਾਏ ਨਨੋ ਆ ਰਹੀਆਂ ਜਾਂ ਰੂਟੀਨ ਦਾ ਪਰਸੈਂਟ ਤੱਕ ਨਰੋ ਵੀ ਦੁਹਰੇ ਦੇ ਵਿਚਾਰੀ ਤਰ੍ਹਾਂ ਆਪਣੀ ਕਾਰਜ ਕਰ ਰਹੇ ਹਨ ਚੋਣਾਂ ਨੂੰ ਜੋੜ ਕੇ ਨੂੰ ਦੇਖਿਆ ਜਾ ਕਿ ਲਿਆ ਹੈ ਨਹੀਂ ਨਹੀਂ ਥਿਸ ਇਜ਼ ਨੋਟ ਥਿਸ ਹਸ ਗੌਟ ਨਥਿੰਗ ਟੂ ਡੂ ਵਿਦ ਇਲੈਕਸ਼ਨਸ ਇਹ ਤਾਂ ਸਾਡੀ ਪ੍ਰਾਇੋਰਟੀ ਹੈ ਪਿਛਲੇ 2 ਸਾਡੀ ਟਾਪ ਪ੍ਰਾਇਰੀਟੀ ਰਹੀ ਹੈ ਡਰੱਗਸ ਨੂੰ ਇਰੇਡੀਕੇਟ ਕਰਨਾ ਸੋ ਪੁਆਇੰਟ ਆਫ ਸੇਲ ਤੋਂ ਲੈ ਕੇ ਔਰ ਜਿਹੜੀ ਵੱਡੀ ਫਿਸ਼ਸ ਹੈ ਜਿਹੜੇ ਵੱਡੇ ਸਮਗਲਰਸ ਹੈ ਅਸੀਂ ਉਹਨਾਂ ਤੇ ਫੋਕਸ ਕੀਤਾ ਹੋਇਆ ਹੈ ਪਿਛਲੇ ਸਾਲ 1300 ਕਿਲੋ ਤੋਂ ਵੱਧ ਹਿਰੋਇਨ ਅਸੀਂ ਰਿਕਵਰ ਕੀਤੀ ਜਿਹੜੀ ਕਿ 3 ਸਾਲ ਦੀ ਰਿਕਵਰੀ ਦੇ ਬਰਾਬਰ ਸੀ ਇਸੇ ਤਰ੍ਹਾਂ ਅਸੀਂ ਹੁਣ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਵੀ ਆਰ ਕਨਫਿਸਕੇਟਿੰਗ ਦ ਪ੍ਰੋਪਰਟੀਆਂ ਆਫ ਥੀਸ ਬਿਗ ਕੈਚਸ ਅੰਡਰ ਐਨਡੀਪੀਐਸ ਸੋ ਇਹਨਾਂ ਦੇ ਅਸੀਂ ਪ੍ਰਾਪਰਟੀ ਫੋਰਫੀਟ ਕਰ ਰਹੇ ਹਾਂ ਤਾਂ ਕਿ ਇਹਨਾਂ ਨੂੰ ਸੇਖ ਲੱਗੇ ਉਹ ਜਿਹੜਾ ਇੰਪੋਰਟੈਂਟ ਮਨੀ ਹੈ ਉਹ ਉਸ ਨੂੰ ਜ਼ਬਤ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਇਹ ਲੱਗੇ ਕਿ ਇਹ ਪੈਸਾ ਚਲੇ ਜਾਣਾ ਇਹ ਬਾੜੇ ਪਾਸੇ ਨਾ ਜਾਵੇ ਤੁਹਾਡੇ ਕੋਲ ਕਿੰਨੀ ਪ੍ਰਾਪਰਟੀ ਹੁੰਦੀ ਸੀਜ਼ਨਲ ਹੋਈ ਹੈ ਸ਼ਹਿਰ ਹੈ ਅੱਜ ਮੈਂ ਮੇਰੇ ਕੋਲ ਡਿਟੇਲਸ ਨਹੀਂ ਹਾਂ ਪਰ ਅੱਜ ਮੈਂ ਕਿਉਂਕਿ ਇਲੈਕਸ਼ਨ ਦੀ ਤਿਆਰੀ ਚ ਆਇਆ ਸੀਗਾ आई विल शेयर द डिटेल्स विद यू हां जी इन्होंने हाल के 48 किलो वाला एक रैकेट ब्रेक किया और जो किंग बिन है जो दुबई के है वो विनोद कुमार की प्रॉपर्टी हुई ये हुआ ये पूरा उधर सर एक सवाल टोटल नंबर ऑफ सर कितने इयर्स में अब तो बेटा होगा ना इन्वेस्टिगेशन हां टोटल कितने पंजाब के बीच नंबर्स में एरियाज जिस जगह देखते सॉफ्ट जड़क का कॉलम में है किस जगह के ऊपर किसी भी तरीके की वारदात हो सकती है और ऑल ओवर मतलब नहीं, नहीं, नहीं वारदात वार्दा, वारदात नहीं देखो इलेक्शन कमीशन दे ਪੈਰਾਮੀਟਰ ਸੱਗੇ ਆ ਜਿਹਦੇ ਮੁਤਾਬਕ ਕ੍ਰਿਟੀਕੈਲਿਟੀ ਔਰ ਵਨਰੇਬਿਲਟੀ ਅਸੀਂ ਐਸਐਸ ਕਰਦੇ ਹਾਂ ਉਹਦੇ ਚ ਹੋਰ ਵੀ ਕਈ ਚੀਜ਼ਾਂ ਹੈ ਵਾਰਦਾਤ ਤੋਂ ਇਲਾਵਾ ਜਿੱਥੇ 100% VOTING ਹੋ ਗਈ ਹੈ ਨਾ ਜਿੱਥੇ ਵੋਟ ਬਹੁਤ ਘੱਟ ਮੁਕਤੀ ਉਹ ਸਾਰਿਆਂ ਨੂੰ ਵਲਰੇਬਲ ਮੰਨਦੇ ਆ ਪੰਜਾਬ ਚ ਇਸ ਵੇਲੇ 3103 ਲੋਕੇਸ਼ਨਸ ਹੈ ਜਿਨ੍ਹਾਂ ਨੂੰ ਅਸੀਂ ਵਲਰੇਬਲ ਕੋਸ਼ਿਸ਼ ਕੀਤਾ ਇਥੇ ਪੈਰਾਮਿਲਿਟਰੀ ਫੋਰਸਸ ਵੀ ਲਗਾਈ ਜਾਂਦੀ ਜਿਨਾਂ ਨਾਲ ਸਮਝੀ ਕਾਲੂ ਦਿਨਾਂ ਦੀਆਂ 173 317 ਸਵਾਨ ਚਗਾ ਕੀ ਲੇਖਣ ਸ਼ੁਰੂ ਹੋਣ ਤੋਂ ਪਹਿਲਾਂ ਦਾਅਵੇ ਹੋਏ ਸੀ ਕਿ ਵਿਹਾਰ ਬਣੋ ਕਿ ਪੰਜਾਬ ਤੋਂ ਸ਼ਰਾਬ ਬਹੁਤ ਸਪਲਾਈ ਹੋਈ ਹੁੰਦੀ ਹੁਣ ਤੱਕ 12 ਲੱਖ ਤੋਂ ਵੱਧ ਲੀਟਰ ਸ਼ਰਾਬ ਦੀ ਤਰ੍ਹਾਂ ਲਾਸਟ ਟਾਈਮ ਸੈਟ ਇੰਦੇ ਨਾਲ ਸੇ ਲਾਸਟ ਟਾਈਮ ਜਦੋਂ ਪੀਐਚੀ ਮਸ਼ੀਨ ਲਈ ਤੇ ਇੰਕੋਗ੍ਰੇਡ ਨਿਕਾਲਦਾ ਸੀ ਪੰਜਾਬ ਪਰ ਇਸ ਕਿੱਥੇ ਤੱਕ ਪਹੁੰਚੀ ਹੈ ਤੇ ਆਨਮਲੇ ਸਮੇਂ ਤੇ ਨਿੱਕੇ ਜਿਹੇ ਦਾਅਵੇ ਨੇ ਦੂਸਰੀ ਸਟੇਟ ਬਣੋ ਕਿ ਪੰਜਾਬ ਤੋਂ ਬਹੁਤ ਸ਼ਰਾਬ ਦੀ ਖਾਸ ਕਰਕੇ ਵੋਟਾਂ ਚ ਸਪਲਾਈ ਹੁੰਦੀ ਹੈ ਕੋਈ ਇਹਦੇ ਦੇ ਨੱਕ ਪਾਈ ਹੈ ਮੈਂ ਤੁਹਾਨੂੰ ਇਹਦੇ ਬਾਰੇ ਦੱਸ ਦਿੰਦਾ ਪੰਜਾਬ ਦਾ ਇੱਕ ਬੜੀ ਪ੍ਰੋਐਕਟਿਵ ਅਪਰੋਚ ਰਹੀ ਹੈ ਸ਼ਰਾਧਨੀ ਬੀਨ ਕਰ ਰਹੀ ਜਿੱਥੇ ਜਿੱਥੇ ਵੀ ਸਾਨੂੰ ਪਤਾ ਲੱਗਿਆ ਕਿ ਪੰਜਾਬ ਦੀ ਲਿਕਰ ਸੀਜ਼ ਹੋਈ ਹੈ ਭਾਵੇਂ ਉਹ ਗੁਜਰਾਤ ਸੀ ਭਾਵੇਂ ਰਾਜਸਥਾਨ ਸੀ ਭਾਵੇਂ ਹਰਿਆਣਾ ਸੀ ਭਾਵੇਂ ਦਿੱਲੀ ਸੀ ਅਸੀਂ ਆਪਣੀ ਟੀਮਾਂ ਜੁਆਇੰਟ ਟੀਮ ਐਕਸਾਈਜ਼ ਅਫੀਸ਼ੀਅਲਸ ਔਰ ਪੁਲਿਸ ਆਫਸਰਸ ਦੀ ਉਸ ਟੀਮ ਦੇ ਵਿੱਚ ਉੱਥੇ ਉਸ ਸਟੇਟ 'ਚ ਭੇਜ ਕੇ ਉੱਥੋਂ ਡਿਟੇਲਸ ਕਟਾਈਆਂ ਔਰ ਉਹਨਾਂ ਦੇ ਖਿਲਾਫ ਕਾਰਵਾਈ ਐਕਸਾਈਜ਼ ਡਿਪਾਰਟਮੈਂਟ ਵੱਲੋਂ ਕੀਤੀ ਗਈ ਜਿਹੜੇ ਉਹਨਾਂ ਦੇ ਠੇਕੇਦਾਰ ਸੀ ਜਿਹੜੇ ਉਹਨਾਂ ਦੇ Uh, retailers ਹੀ ਜਿਹੜੇ ਵੀ ਰਿਸਪਾਂਸਿਬਲ ਪਾਏ ਗਏ ਬਟ ਆਰ ਅਪਰੋਚ ਇਸ ਪ੍ਰੋਐਕਟਿਵ ਜਿੱਥੇ ਵੀ ਪਤਾ ਲੱਗਦਾ ਹੈ ਕਿ ਪੰਜਾਬ ਦੀ ਸ਼ਰਾਬ ਫੜੀ ਗਈ ਅਸੀਂ ਇੱਕ ਆਈਪੀਐਸ ਆਫਸਰ ਨੂੰ ਗੌਰਵ ਤੂਰਾ ਜੀ ਹੈਗੇ ਆ ਏਆਈਜੀ ਉਹਨਾਂ ਨੂੰ ਨੋਡਲ ਆਫਸਰ ਬਣਾਇਆ ਔਰ ਉਹ ਸਾਰੀ ਸਟੇਟਾਂ ਦੇ ਨਾਲ ਪਾਵੇਂ ਉਹ ਨਾਰਥ-ਈਸਟਰਨ ਸਟੇਟਸ ਹੈ ਗੁਜਰਾਤ ਹੈ ਬਿਹਾਰ ਹੈ ਹਰਿਆਣਾ ਯੂਪੀ ਮਧ ਪ੍ਰਦੇਸ਼ ਇਹ ਸਾਰੇ ਅਸੀਂ ਡੇਲੀ ਬੇਸਿਸ ਤੇ ਆਲਮੋਸਟ ਗੱਲ ਕਰਦੇ ਹਾਂ ਤੇ ਹੁਣ ਪੰਜਾਬ ਦੀ ਸ਼ਰਾਬ ਬਹੁਤ ਘਟ ਗਈ। ਅਤੇ ਜਿਹੜੀ ਵੀ ਕਿਤੇ ਫੜੀ ਜਾਂਦੀ ਹੈ ਅਸੀਂ ਪ੍ਰੋਐਕਟਿਵਲੀ ਐਕਸ਼ਨ ਲੈਂਦੇ ਹਾਂ।